ਸਵਾਗਤ ਹੈ ਮਿੱਤਰੋ ਤੁਹਾਡਾ ਅੱਜ ਸਾਡੇ ਨਵੇਂ ਵਲੌਗ 'ਚ।
ਆਹ ਦੇਖੋ ਵੀਰੇ।
ਤੇ ਅੰਜੀਰ ਹੈ ਇਹਦੇ ਨਾਲ।
ਅੰਜੀਰ ਦੇਖੋ ਵੀਰੇ, ਬਹੁਤ
ਫਲ ਦੇਖੋ ਕਿੰਨਾ ਆਇਆ ਇਹ ਬੂਟੇ ਤੇ।
ਵੀਰੇ ਫਲ ਇਹਨੂੰ।
ਦਿਖਾਈਂ ਓਏ ਅੰਦਰੋਂ।
ਆਹ ਦੇਖੋ ਵੀਰੇ।
ਸਵਾਦ ਕਿੰਨਾ ਹੈਗਾ ਫਲ?
ਸਵਾਦ ਵੀਰੇ ਬਹੁਤ ਆ।
ਜੇ ਕਿਸੇ ਨੇ ਟੇਸਟ ਕਰਨਾ ਬਈ, ਆਪਣੇ ਕੋਲੇ ਆ ਸਕਦਾ।
ਹਾਂ।
ਟੇਸਟ ਕਰਾ ਦਾਂਗੇ। ਦੇਖੋ ਫਲ ਦੇਖੋ। ਅੱਜ ਫਿਰ ਕੀ ਕਰਦੇ ਆ?
ਅੱਜ ਬਾਈ ਜੀ ਕਣਕ ਬੀਜਦੇ ਆ।
ਕੱਲ੍ਹ ਜ਼ੀਰੋ ਡਰਿਲ ਨਾਲ ਬਾਹਲਾ ਪੰਗਾ ਹੋਇਆ ਬਈ, ਪਰਾਲੀ ਬਾਹਲੀ ਸੀ।
ਹਾਂਜੀ।
ਤੇ ਵਿੱਚ ਜ਼ੀਰੋ ਡਰਿਲ ਤੁਰੀ ਨਹੀਂ। ਅੱਜ ਫੇਰ ਜੋੜਨਾ ਪਿਆ ਘੜੁੱਕਾ।
ਜੋੜਨਾ ਪਿਆ ਇਹਨੂੰ ਘੋੜਾ ਅੱਜ।
ਅੱਜ ਫੇਰ ਜੋੜਦੇ ਆ, ਦਿਖਾਉਣਾ ਤੁਹਾਨੂੰ ਅੱਗੇ ਅੱਗੇ। ਮਿੱਤਰੋ, ਸਾਨੂੰ ਇਹ ਵੀ ਕਮੈਂਟ 'ਤੇ ਦੱਸਿਓ, ਜਿਹੜੀ ਆਪਣੀ ਆਹ ਡੰਡਾ ਜਿਹਨੂੰ ਟਾਪ ਲਿੰਕ ਕਹਿ ਦਿੰਦੇ ਆ, ਇਹ ਤੁਸੀਂ ਥੱਲੇ ਪਾਉਣੇ ਹੋ ਜਾਂ ਵਿਚਾਲੇ ਪਾਉਣੇ ਹੋ? ਅਸੀਂ ਤਾਂ ਥੱਲੇ ਆਹ ਮੂਰੀ 'ਚ ਪਾਉਣੇ ਹੁੰਦੇ ਆ। ਤੇ ਤੁਸੀਂ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ, ਹਨਾ ਕਾਲੇ ਓਏ?
ਹਾਂ ਬਾਈ।
ਤੇ ਆਪਾਂ ਥੱਲੇ ਹੀ ਪਾਉਣੇ ਹੁੰਦੇ ਆ।
ਹਾਂ ਬਾਈ, ਹਾਂ।
ਤੇ ਕਰ ਇਹਨੂੰ ਥੱਲੇ ਫਿਰ।
ਲੋਕ ਪਾਉਂਦੇ ਨੇ, ਵਿਚਾਲੇ ਪਾਉਂਦੇ ਆ ਵੀ। ਕਿ ਥੱਲੇ ਪਾਉਣੇ ਨੇ?
ਆਪਾਂ ਤਾਂ ਥੱਲੇ ਹੀ ਪਾਵਾਂ ਸਾਰਾ। ਤੇਲ ਦੀ ਐਵਰੇਜ 8 ਕੁ ਲੀਟਰ ਖਾਈ ਜਾਂਦਾ ਕਿੱਲੇ ਦਾ। ਚੱਲ ਹੁਣ ਮਿੱਤਰੋ, ਤੁਹਾਨੂੰ ਮਿਲਦੇ ਆ ਖੇਤ ਜਾ ਕੇ।
ਖੇਤ ਜਾ ਕੇ, ਹਾਂ।
ਇਹ ਵੱਟਾਂ 'ਚ ਵੱਟ ਵੱਟ ਵੱਜ ਵੱਜ ਢਿੱਲਾ ਹੋ ਜਾਂਦਾ।
ਤੂੰ ਵੱਟਾਂ 'ਚ ਬੜਾ ਮਾਰਦਾ।
ਮੈਂ ਤਾਂ ਕਿੱਥੇ ਮਾਰਦਾ?
ਉਹ ਕੀ ਹੌਲੀ ਤੋਰਦਾ।
ਕੰਮ ਨਹੀਂ ਨਿਬੜਦਾ ਫਿਰ।
ਅੱਜ ਉਹਦਾ ਆਇਆ ਨਹੀਂ ਫੋਨ ਓਏ ਚੇਲੇ ਦਾ।
ਬਾਹਲਾ ਨਹੀਂ ਕੱਸਿਆ ਗਿਆ ਉਹ?
ਬਾਹਲਾ ਕੱਸਤਾ, ਮਾੜਾ ਢਿੱਲਾ ਕਰ।
ਨਹੀਂ ਨਹੀਂ, ਠੀਕ ਆ, ਉੱਧਰ ਦਿਖਾ। ਠੀਕ ਆ, ਮੈਂ ਸਪਰਿੰਗ ਆ ਯਾਰ। ਸਪਰਿੰਗ ਕਾਹਦੇ ਵਾਸਤੇ ਹੁੰਦਾ? ਇਸੇ ਵਾਸਤੇ ਹੁੰਦਾ।
ਬਸ ਸਹੀ ਆ। ਕੱਟਦਾ?
ਕੱਟ ਦੇ। ਪਹੁੰਚ ਗਏ ਮਿੱਤਰੋ ਮੋਟਰ ਤੇ। ਕਾਲਾ ਪਤਾ ਨਹੀਂ ਕਿੱਥੇ ਲੱਗ ਰਿਹਾ। ਕਾਲੇ ਓਏ, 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 ਆਇਆ ਬੀਬੂ ਬਾਈਏ। ਇਹ ਬਈ ਸਾਰਾ ਦਿਨ ਵਿਹਲਾ ਹੀ ਰਹਿੰਦਾ, ਕੋਈ ਕੰਮ ਨਹੀਂ ਕਰਦਾ। ਇਹੋ ਜਿਹੇ ਬੂਟ ਤਾਂ ਅਸੀਂ ਨਹੀਂ ਪਾਏ ਜਿਹੜੇ ਪਾਈ ਫਿਰਦਾ। ਸਾਰਾ ਦਿਨ ਵਿਹਲਾ ਰਹਿੰਦਾ, ਸਾਰਾ ਦਿਨ।
ਤੈਨੂੰ ਇੱਥੇ ਬੈਠਾ, ਤੈਨੂੰ ਕਾਹੇ ਚੀਜ਼ ਤੇ ਲੋੜ, ਮੈਂ ਇੱਥੋਂ ਦਵਾ ਦਿੰਦਾ ਕਿਸੇ। ਅੱਛਾ, ਚੱਲ ਚੰਗਾ ਫਿਰ, ਫੇਰ ਲਾਉਂ ਤੈਨੂੰ। ਚੰਗਾ ਚੰਗਾ।
ਲੋੜ ਨੂੰ ਕੰਜਰ ਦਾ ਪ੍ਰਧਾਨ ਮੰਤਰੀ ਆ ਤੂੰ।
ਸਾਡੀ ਪ੍ਰਧਾਨ ਮੰਤਰੀ ਵੀ ਸਾਡੀ ਵੱਧ ਚੱਲਦੀ ਹੈ ਬਈ।
ਅੱਛਾ ਯਾਰ।
ਭਗਵੰਤ ਮਾਨ ਨੂੰ ਸਾਡੀ ਕੀ ਰੀਸ ਕਰਨਗੇ।
ਸਹੀ ਗੱਲ ਆ। ਤੇ ਆ ਪਾ ਫਿਰ ਵੀ।
ਪਾਉਂ ਲੈ, ਲੈ ਖੋਲ। ਕਹਿੰਦਾ ਪਾਉਂ।
ਵੀਡੀਓ 7 ਫੁੱਟ ਹੀ ਲੱਗਦਾ ਓਏ।
ਫੁੱਟ ਕਿੱਲਾ ਸਾਡਾ ਕੱਲ ਗਿਆ ਸੀ, ਵਿਚਰ ਗਿਆ ਸੀ, ਅੱਗ ਲਾ ਤੀ ਬਾਈ ਜੀ।
ਕਾਲੇ ਦਾ ਕੱਲ ਸੀਣ ਨਿਕਲ ਗਿਆ।
ਸੀਣ ਨਿਕਲਿਆ ਬਾਈ।
ਆ ਪਾਲਾਂ ਥੱਲੇ ਪਰਾਲੀ ਪਰਾਲੀ ਐ। ਉਹ ਕਿੱਲਾ ਤਾਂ ਹਾਰ ਕੇ ਬੀਜਤਾ, ਫਿਰ ਕਾਲਾ ਕਹਿੰਦਾ ਬਈ ਮੇਰੇ ਵੱਸ ਦੀ ਗੱਲ ਨਹੀਂ ਹੈਗੀ।
ਹਿਸਾਬ ਚ ਕੰਮ ਹੋ ਗਿਆ ਸਾਡੇ ਬਾਹਰ ਭਰਾਵਾ।
ਫਿਰ ਵੀ ਸ਼ੈੱਡ ਚ ਦੁਬਾਰੇ ਕੱਢਣਾ ਪੈ ਗਿਆ, ਅੰਦਰ ਲਾਇਆ ਹੋਇਆ।
ਧੋ ਕੇ ਲਾਇਆ ਸੀ ਬਾਈ ਕੱਲ ਬਾਈ।
ਚੱਲ ਧੋ ਕੇ ਤਾਂ ਲਾਇਆ ਸੀ, ਗੱਪ ਤਾਂ ਨਾ ਮਾਰ।
ਚਲ ਉਹ ਧੋਤੀ ਹੋ
ਵੀ ਉਹ ਅੰਦਰ ਹੀ ਲਾਇਆ ਸੀ ਸ਼ੈੱਡ 'ਚ, ਫਿਰ ਦੁਬਾਰੇ ਕੱਢਣਾ ਪੈ ਗਿਆ ਸਾਨੂੰ। ਤਾਂ ਅਸੀਂ ਪੋਰ ਝਾੜ ਕਰਾਂਗੇ ਅੱਜ।
ਹੋਰ।
ਇਹ ਕੰਮ ਗਲਤ ਹੋ ਗਿਆ। ਭਰ ਦੇ ਟੈਂਕੀਆਂ ਹੁਣ, ਮੁੜ ਕੇ ਆਈਂ ਨਾ ਮੇਰੇ ਕੋਲੇ।
ਠੀਕ ਹੈ ਜੀ।
ਉੱਤੋਂ ਨਾ ਡਿੱਗ ਪਏ, ਟੱਪ ਜਾ। ਆ ਗਿਆ ਬਈ ਥਾਂ, ਮੋਟਰ ਛੱਡਤੀ ਰਾਤ ਕਿਸੇ ਨੇ, ਐਂ ਬੀਜੀ ਜਾਂਦੇ ਆ। ਪਾਣੀ ਦੇਖੋ ਪਾਣੀ।
ਅੱਜ ਨਿਬੜ ਗਿਆ ਜੀ ਕੰਮ ਤੇ ਹੁਣ ਵੱਟਾਂ ਪਾਈ ਜਾਂਦੇ ਆ ਆਸ਼ੇ ਨਾਲ।
ਬਸ ਹੁਣ ਆਪਾਂ ਫਿਰ ਸੰਦ ਧੋਣਾ ਇੱਕ ਅੱਧੇ ਦਿਨ ਚ।
ਬਸ ਫਿਰ ਸੰਦ ਸੁੰਦ ਧੋਵਾਂਗੇ।
ਸ਼ੈੱਡ ਤੇ ਲਾ ਦਾਂਗੇ ਫਿਰ ਆਪਾਂ।
ਉਹ ਖੜਾ ਆਪਣਾ ਸੁਪਰ ਸੀਡਰ ਵਾਲਾ। ਆਪ ਚਾਹ ਪਾਣੀ ਆ ਗਿਆ, ਪੀ ਕੇ ਫਿਰ ਮਿਲਦੇ ਆ। ਧੂੰਆਂ ਧਾਰ ਕੰਮ ਹੋ ਰਿਹਾ। ਕਿਵੇਂ ਪੈਂਦੀਆਂ ਵੱਟਾਂ ਕਿ ਨਾ?
ਕਿਵੇਂ ਓਏ, ਕਿਵੇਂ? ਕੀ ਕਹਿੰਦਾ ਸੀ?
ਵਧੀਆ ਪੈਂਦੀਆਂ ਵੱਟਾਂ ਕਿ ਨਾ?
ਨਾ ਨਾ, ਗਾਹਾਂ ਨੂੰ ਤਵੀਆਂ ਵਾਲਾ ਜਿੰਦਰਾ ਲਿਆਉਣਾ ਪਊ ਗਿਆਨੀ ਵਾਲਿਆਂ ਤੋਂ। ਗਿਆਨੀ ਇੰਪਲੀਮੈਂਟ ਉਹ ਲਿਆਵਾਂਗੇ ਤਵੀਆਂ ਵਾਲਾ ਗਾਹਾਂ ਨੂੰ। ਐ ਤਾਂ ਚੱਲ ਡੰਗ ਲਾ ਦੇ।
ਚਲੋ ਵੀ ਮਿੱਤਰੋ। ਬਾਈ ਜੀ ਹੁਣ ਧਰਨ ਲੱਗੇ ਸੀ ਜਿੰਦਰਾ ਰੇਹੜੀ 'ਚ।
ਕਰ ਲਾ ਵੀ ਥੱਲੇ।
ਥੱਲੇ ਕੇ ਮਿਲਿਆ ਉੱਤੇ ਤੂੰ ਆ ਪਾਸਾ ਰੱਖ ਉੱਤੇ ਲੈ ਚੱਲ।
ਲੈ।
ਨਾ ਨਾ, ਹੈ ਆਪਣਾ।
ਚੱਲ।
ਹੈ ਆਪਣਾ, ਚੱਲ ਪਾਉ ਦੱਬ ਪਾਉ ਦੱਬ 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 ਪਾਉ ਦੱਬ ਦੱਬ।
ਦੱਬੋ ਦੱਬੋ ਦੱਬੋ। ਅੜ ਗਈ ਓਏ, ਇਹ ਤਾਂ ਪੂਰਾ ਨਹੀਂ ਆਇਆ।
ਕਿੱਥੇ ਅੜ ਗਿਆ?
ਤੇ ਵਾਲਾ ਹੋਆ।
ਟੇਢਾ ਕਰ ਦੇਣਾ ਫਿਰ ਮੈਂ। ਖੜ ਜਾ, ਖੜ ਜਾ, ਖੜ ਜਾ। ਹਾਂ, ਪਾਸਾ ਕੋਈ, ਹਾਂ, ਪਾਸਾ ਕੋਈ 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 ਕੋਈ।
ਉਹ ਬੈੱਡ ਨਾ ਤੋੜ ਦਿਓ।
ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਹਾਲੇ ਆਹ ਪਾਸਾ ਚੱਕ, ਆਹ ਪਾਸਾ।
ਚੜ ਕੇ ਪਾਸਾ ਕਰਦੇ ਨੇ ਉਹਨਾਂ ਨੂੰ ਯਾਰ। ਉੱਤੇ ਚੜ ਜਾ, ਚੱਕ ਕੇ ਪਾਸਾ ਉਹਨਾਂ ਕਰ ਦੇ।
ਦੇਖਿਓ ਡਹੀ ਨਾ ਤੋੜਦੀ। ਚੱਕਾ ਚਲੋ।
ਪੈਰ ਬਣਾ ਚੌੜ ਵਾਲੀ ਕਰ।
ਤੋੜ ਕਿੱਥੇ ਚੱਕੀ ਹੈ ਨਾ, ਜ਼ੋਰ ਲਾਇਆਗਾ।
ਖੜ ਜਾ।
ਪੱਠੇ ਲੱਦੇ ਜਾਣਗੇ ਉੱਤੇ ਦੇ।
ਪੱਲੀ ਆ ਗਈ ਥੱਲੇ ਓਏ।
ਨਹੀਂ ਨਹੀਂ, ਆਜੋ, ਪੱਠੇ ਆ ਜਾਣਗੇ ਪੂਰੇ। ਚੱਲ ਆ ਆ, ਪੱਲੀ ਕੱਢ। ਚੱਲ ਆ ਜਾਣਗੇ, ਨਹੀਂ ਸਮਝਦਾ ਕੁਛ, ਐ ਆ ਜਾਣਗੇ, ਕੁਛ ਆ ਜਾਣਗੇ।
ਚਲੋ ਵੀ ਮਿੱਤਰੋ, ਮਿਲਦੇ ਆਪਾਂ ਕੱਲ ਨੂੰ ਬਲੌਗ 'ਚ, ਅਗਲੇ ਵਾਲੇ 'ਚ।
ਬਸ ਨਜ਼ਾਰਾ ਆਈ ਜਾਂਦਾ, ਨਜ਼ਾਰਾ ਜਾਈ ਜਾਂਦਾ।
ਹਾਂ, ਉਹਦਾ ਰੇਡੀਓ ਚੱਲੀ ਜਾਂਦਾ ਉਧਰ ਕੰਧ ਤੇ।
ਹਾਂ, ਰੇਡੀਓ
ਇਧਰ ਆਗੂ ਭਾਊ।
ਇਹ ਆਗੂ ਭਾਊ, ਆਗੂ ਭਾਊ ਬੋਲੋ ਕੁਛ।
ਬਿਆਨ ਬਿਆਨ ਠਹਿਰ ਕੇ ਦਵਾਂਗੇ।
ਕਿਉਂ, ਬਿਆਨ ਕਿਵੇਂ? ਹੋਰ ਬਿਆਨ ਥੋੜਾ ਬਹੁਤ ਦੇ ਬਿਆਨ। ਕੁਛ ਤਾਂ ਚਾਹੀਦਾ। ਹਾਂ, ਨਹੀਂ, ਕੰਧ ਰੇਡੀਓ।
ਪਹਿਲਾਂ ਕੀਰਤ ਦੇ ਬਿਆਨ ਲਓ, ਕੀਰਤ ਭਾਊ ਦੇ ਬਿਆਨ ਲਓ ਪਹਿਲਾਂ।
ਨਹੀਂ, ਤੈਨੂੰ ਕੋਈ ਕੰਧ
ਨਾ ਨਾ, ਬਿਆਨ ਤੂੰ ਦੇਣਾ, ਤੇਰਾ ਏਰੀਆ ਇਹ।
ਰੇਡੀਓ ਫਿਰ ਉਹ ਹੈ ਨਾ, ਅਸੀਂ ਇੱਥੇ ਰਹਿੰਦੇ ਆ 24 ਘੰਟੇ ਆ, ਹੁਣ 1 ਵਜੇ ਤੇ ਚੱਲੂ ਰੇਡੀਓ।
ਅੱਛਾ, ਚੱਲ ਪਊ। ਅੱਛਾ, ਵੀ ਕੀ ਗਾਣੇ ਸੁਣਦੇ ਕੋਈ ਕੀ?
ਗਾਣੇ ਚੱਲਣਗੇ, ਗਾਣੇ, ਹਿੰਦੀ ਗਾਣੇ।
ਅੱਛਾ, ਮਨ ਕੀ ਬਾਤ ਚੱਲੂ ਹੈ।
ਹਾਂ।
ਹਿੰਦੀ ਗਾਣੇ।
ਓ ਬਾਈ, ਗਏ ਸੀ, ਕੀ ਹੋਣਾ?
ਬਾਈ, ਰੇਡੂਆ ਚੱਲਿਆ ਨਹੀਂ ਮੌਕੇ ਤੇ, ਰੇਡੂਏ ਦੀ ਦਿੱਕਤ ਆ ਗਈ।
ਆ ਗੇਟ ਬੰਦ ਕਰ ਲਿਆ।
ਓ ਰੇਡੂਆ ਮਹਿੰਗਾ ਸੀ, ਲੁਕੋ ਲਿਆ।
ਹਾਂਜੀ ਬਾਈ, ਕੀ ਆ?
ਭਾਈ ਚਾਬੂ ਭਾਊ ਦੇ ਬਿਆਨ ਲਓ।
ਆਇਆ, ਆ ਚੱਲੀਏ। ਕੀ ਹੋ ਰਿਹਾ ਹੈ? ਕੀ ਹੋ ਰਿਹਾ ਹੈ? ਕੀ ਹਾਲ ਚਾਲ ਹੈ? ਆ ਮੁੰਡੇ ਦਾ ਵਿਆਹ ਹੈ ਬਈ।
ਅੱਜ ਹੀ ਕਣਕ ਬੀਜ ਕੇ ਵਿਆਹ ਹੁਣ।
ਅੱਜ ਵਿਆਹ ਹੈਗਾ।
ਅੱਜ ਸਗਣਾ, ਕੱਲ ਬਰਾਤ ਆ।
ਕਦੋਂ ਕੱਢਣੀ ਹੈ? ਆਗੂ ਭਾਊ।
ਇਹ ਆਗੂ ਭਾਊ ਹੈ।
ਕੀਰਤ ਦੇ ਬਿਆਨ ਲਓ। ਕੀਰਤ ਕੀ। ਮੁੰਡਿਓ, ਕੱਲ ਨੂੰ ਮਿਲਦੇ ਆਪਾਂ।
ਕੱਲ ਨੂੰ ਮਿਲਦੇ ਆ ਅਗਲੀ ਕਲਿੱਪ, ਅਗਲੇ ਵਲੌਗ ਨਾਲ।
ਹਾਂ, ਅੱਜ ਵਿਆਹ ਆ।
ਅੱਜ ਲਈ ਆਪਣਾ
ਅੱਜ ਜਾਗੋ ਆ, ਅੱਜ ਜਾਗੋ ਆ ਮੁੰਡੇ ਦੀ।
ਕੱਲ ਨੂੰ ਬਰਾਤ ਆਪਣੀ।
ਕੱਲ ਨੂੰ ਬਰਾਤ ਆ।